ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਮਨਜੀਤ ਸਿੰਘ ਗੁਰਦਾਸਪੁਰ ਮੈਡੀ ਸਿਟੀ ਬਟਾਲਾ ਰੋਡ ਤੋਂ ਅਸੀਂ ਇਸ ਮਹੀਨੇ ਜਿਹੜਾ 5 ਤਰੀਕ ਤੋਂ 10 ਤਰੀਕ ਤੱਕ ਕੈਂਪ ਮੈਗਾ ਕੈਂਪ ਲਗਾਉਣ ਜਾ ਰਹੇ ਹਾਂ ਜਿਹਦੇ ਵਿੱਚ हेयर ਟ੍ਰਾਂਸਪਲੈਂਟ ਦਾ ਅਸੀਂ ਫ੍ਰੀ ਇਲਾਜ ਦੇ ਰਹੇ ਹਾਂ ਕਰੀਬਨ 50% ਡਿਸਕਾਊਂਟ ਦੇ ਉੱਤੇ ਸਿਰਫ ਕਾਫਟ ਅਸੀਂ ਲਾਂਗੇ ਕਰੀਬਨ 50% ਦੇਉ ਤੇ ਉਹਦਾ ਪ੍ਰਾਈਸ ਲਾਗੇ ਔਰ ਪੀ ਆਰ ਪੀ ਜਿਹੜਾ ਉਹਦੇ ਚ ਕੀਤਾ ਜਾਏਗਾ ਜਿਹੜਾ ਬੰਦਿਆਂ ਦੇ ਘੱਟ ਸੰਘਣੇ ਵਾਲ ਨਹੀਂ ਹੁੰਦੇ ਵਿਰਲੇ ਵਾਲ ਹੁੰਦੇ ਆ ਉਹ ਪੀ ਆਰ ਪੀ ਨਾਲ ਠੀਕ ਹੋ ਜਾਂਦੇ ਆ ਉਹ ਪੀ ਆਰ ਪੀ ਫ੍ਰੀ ਆਫ ਕਾਸਟ ਕੀਤਾ ਜਾਏਗਾ ਉਹਦਾ ਕੋਈ ਚਾਰਜ ਨਹੀਂ ਕੀਤਾ ਜਾਏਗਾ ਸੋ ਜਿਹੜੇ ਵੀ ਵੀਰਾਂ ਨੂੰ ਲੋੜ ਹੋਏ ਉਹ ਜ਼ਰੂਰ ਇੱਥੇ ਪਹੁੰਚਣ ਈਵਨ ਦਾੜੀ ਦੇ ਵੀ ਕਿਸੇ ਦੇ ਵਾਲ ਘੱਟ ਆ ਉਹਦੇ ਵਿੱਚ ਵੀ ਕਿਸੇ ਦੇ ਬਰਨ ਆ ਜਾਂ ਸੱਟ ਆ ਉੱਥੇ ਵੀ ਉਹ ਵਾਲ ਲਗਾਏ ਜਾਂਦੇ ਨੇ ਸੋ ਆਪਣੇ ਆਪ ਨੂੰ ਸੋਹਣਾ ਦਿਖਾਣ ਦਾ ਹਰ ਕਿਸੇ ਦਾ ਉਹ bcrh ਸੋ ਉਸ ਸਟੇਜ ਨੂੰ ਧਿਆਨ ਚ ਰੱਖਦੇ ਹੋਏ ਅਸੀਂ ਛੋਟੇ ਸ਼ਹਿਰ ਦੇ ਵਿੱਚ ਵੀ ਇਸ ਚੀਜ਼ ਲਈ ਲੋਕੀ ਪਹਿਲਾਂ ਬਾਹਰ ਜਾਂਦੇ ਸੀ ਜਲੰਧਾ ਜਾਂ ਚੰਡੀਗੜ੍ਹ ਜਾਂਦੇ ਸੀ ਹੁਣ ਅਸੀਂ ਇਹ ਸਾਰਾ ਕੁਝ ਗਰਦਾਸਪੁਰ ਚ ਸੰਭਵ ਕਰਕੇ ਦਿਖਾਇਆ ਜਿਵੇਂ ਕਿ ਅਸੀਂ ਪਹਿਲਾਂ ਵੀ ਇੱਥੇ ਕੈਂਸਰ ਸਰਜਰੀਆਂ ਤੇ ਹੋਰ ਵੱਡੇ ਵੱਡੇ ਆਪਰੇਸ਼ਨ ਇੱਥੇ ਸੰਭਵ ਕਰਕੇ ਦਿਖਾਇਆ ਹੁਣ ਅਤ ਕੀ ਅਸੀਂ ਕਾਸਮੈਟਿਕ ਸਰਜਰੀ ਨੂੰ ਇੱਥੇ ਪ੍ਰਫੁੱਲਤ ਕਰਨਾ ਚਾਹੁੰਦੇ ਆ ਉਹਦੇ ਕਰਕੇ ਅਸੀਂ ਇੱਥੇ ਮੈਗਾ ਕੈਂਪ ਲਗਾਏ